ਕੌਡੀ ਕੌਡੀ ਕੌਡੀ।
ਤੇ ਦੂਜੇ ਪਾਸੇ ਦਬੁਰਜੀ ਦਾ ਪ੍ਰੀ ਕੁਆਟਰ ਫਾਈਨਲ ਮੈਚ ਜਿਹੜਾ ਉਹ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਸ਼ੂਸ਼ਕ ਤੇ ਦੂਜੇ ਪਾਸੇ ਅਮਰੀਕ, ਦੱਸੀ ਕਿਹੜੀ ਟੀਮ ਆ ਜਾਂ ਪੁੱਛ ਆਕਾਸ਼ ਨੂੰ ਵੀ ਕਿਹੜੀ ਟੀਮ ਦੇ ਦਰਮਿਆਨ ਆ ਨੌਜਵਾਨ ਦਾ ਸੌਤ ਪਿੰਡ ਹੈ ਮੇਰੇ ਵੀਰੋ। ਇਹ ਕੈਂਥਲ ਦੇ ਚੱਲ ਕੇ ਆਇਆ, ਕੈਂਥਲ ਦੇ ਲਾਗਿਓ ਕਰਕੇ। ਪਰ ਦੂਜੇ ਪਾਸੇ ਹਾਕਮ ਵਾਲੀਆ, ਹਾਕਮ ਵਾਲੀਆ ਜੱਗੂ ਕਰ ਗਿਆ ਕਮਾਲ। ਆਕਾਸ਼, ਜਿਹੜੀ ਲਿਸਟ ਉਹ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦੀ ਕਰਦੇ, ਕੁਆਟਰ ਫਾਈਨਲ ਮੈਚਾਂ ਦੀ ਲਿਸਟ ਪਲੀਜ਼ ਉਹ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਪੁੱਜਦੀ ਕਰਦੀ। ਆਹ ਦਬੁਰਜੀ ਵਾਲਾ ਦੀਪ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇੱਕ ਪਾਸੇ ਹੈਰੀ ਹੈ, ਦਾਰਾਪੁਰ ਪਿੰਡ ਹੈ, ਔਰ ਦੂਜੇ ਪਾਸੇ ਦਬੁਰਜੀ ਵਾਲਾ ਦੀਪ ਅੱਜ ਹਰਪ੍ਰੀਤ ਦੇ ਨਾਲ ਯਾਰੀਆਂ ਪਗਾਉਣ ਦੇ ਲਈ ਪੁੱਜਿਆ। ਆਹ ਵੱਡੀ ਟੀਮ ਲੈ ਕੇ ਆਇਆ ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਪੁਆਇੰਟ ਦਬੁਰਜੀ ਦੀ ਟੀਮ ਦੇ ਹਿੱਸੇ ਜਾ
ਆਓ ਸਾਹਮਣੇ ਆ ਵੀ ਰੰਗਾਂ ਚ, ਰੰਗਾਂ ਚ, ਰੰਗਾਂ ਚ, ਅੱਜ ਰੰਗਾਂ ਚ, ਅੱਜ ਦਬੁਰਜੀ ਵਾਲਾ ਰੰਗਾਂ ਚ ਮੇਰੇ ਮਿੱਤਰੋ। ਮੇਲੇ ਭਰਦੇ ਵੀ ਐ, ਮੇਲੇ ਜੱਚਦੇ ਵੀ ਐ, ਮੇਲੇ ਬਣਦੇ ਵੀ ਮੇਰੇ ਮਿੱਤਰੋ। ਪਰ ਮੈਨੂੰ ਲੱਗਦਾ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਹਾਏ ਮੇਰੇ ਰੱਬਾ, ਆ ਆ ਸ਼ਰਾਬ
ਵਿੱਚ ਸਿੰਮਾ ਥਰਾਜ ਵਾਲਾ ਮੇਰੇ ਵੀਰੋ ਵਧਿਆ ਹੋਇਆ ਹੈ, ਥਰਾਜ ਵਾਲਾ ਸਿੰਮਾ ਵਧਿਆ ਹੋਇਆ ਹੈ।
ਆਓ ਸਾਹਮਣੇ ਕਹਿੰਦੇ ਸਿੰਮੇ ਦੀ ਕਬੱਡੀ ਪੈ ਰਹੀ ਹੈ। ਅਗਲੇ ਮੈਚਾਂ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਟੀਮਾਂ ਦੇਰ ਨਾ ਲਾਇਓ। ਤੁੰਬੜ ਧੰਨ ਦੀ ਟੀਮ ਨੂੰ ਵੀ ਬੇਨਤੀ ਹੈ ਵੀ ਉਹ ਟੀਮ ਵੀ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪੁੱਜ ਜਾਵੇ। ਫਰਾਜ ਪਿੰਡ ਕਹਿੰਦੇ ਕਿ ਬਾਹਲੀ ਦੂਰ ਨਹੀਂ ਹੈ, ਪਰ ਆਹ ਕਹਿੰਦੇ ਇਸ ਵੇਲੇ ਰੈਂਬੋ ਹੈ ਕਬੱਡੀ ਦਾ। ਇਹ ਨੌਜਵਾਨ ਕਹਿੰਦੇ ਪੀੜੀ ਕੱਤੀ ਵਾਲਾ, ਇਹਦੇ ਜੱਫਿਆਂ ਤੇ ਭੰਗੜਾ ਪੈਂਦਾ। ਲੋਕਾਂ ਨੇ ਢੋਲਾਂ ਤੇ ਭੰਗੜਾ ਪੈਂਦਾ ਵੇਖਿਆ ਹੈ, ਪਰ ਇਹਦੇ ਜੱਫਿਆਂ ਤੇ ਭੰਗੜਾ ਪੈਂਦਾ। ਇਹ ਕਹਿੰਦੇ ਰੈਂਬੋ।
ਔਰ ਸੋਨੂ ਸਿੱਧੂ ਯੂ ਐਸ ਏ ਦਾ, ਗੋਪੀ ਆਸਟ੍ਰੇਲੀਆ ਦਾ ਤੇ ਸੁੱਖਾ ਆਸਟ੍ਰੇਲੀਆ, ਇਹ ਡਾਇਮੰਡ ਸਪਾਂਸਰ ਨੇ। ਗੋਲਡ ਸਪਾਂਸਰਾਂ ਦਾ ਵੀ ਆਪਾਂ ਜ਼ਿਕਰ ਕਰਾਂਗੇ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਅਮਰੀਕ।
ਆਓ ਸਾਹਮਣੇ ਕਹਿੰਦੇ ਘਾਂਗੇ ਵਾਲਾ, ਅੱਜ ਨਹੀਂ ਕੋਈ ਸੁੱਕੀ ਸੁੱਕਾ ਜਾਂਦਾ ਕਿ ਕੰਮ ਕਰ ਦੱਸ ਤੇਰਾ ਕੀ ਚੋਬਰਾ, ਹੱਲਾ ਗੋਲਾ ਰੱਖੀਦਾ। ਕਹਿੰਦੇ ਅੱਗੇ ਹੱਲਾ ਗੁੱਲਾ ਰੱਖੀਦਾ। ਹਰਸ ਨੇ ਜੋਗ ਆਇਆ ਹੈ, ਲੋਕਾਂ ਨੇ ਪ੍ਰਵਾਨਿਆ ਵੀ ਹੈ। ਪਰ ਇੱਧਰ ਕਹਿੰਦੇ ਦਬੁਰਜੀ ਵਾਲਾ ਨੌਜਵਾਨ ਅੰਮ੍ਰਿਤਸਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰਾਂ ਦੇ ਵਿੱਚੋਂ ਕਹਿੰਦੇ ਇੱਕ ਨੇ ਟਰਾਈ ਕੀਤੀ ਹੈ, ਇਹਨੂੰ ਈਜ਼ੀ ਨਾ ਲੈ ਲਿਓ, ਇਹਦੇ ਬੁੱਲਾਂ ਦੇ ਹਾਸੇ ਹੋਰ ਨੇ। ਆਓ ਦੇਖੋ ਮੇਰੇ ਮਿੱਤਰੋ, ਕਬੱਡੀ ਕਬੱਡੀ ਹੋਈ ਪਈ ਹੈ। ਆਹ ਦੀਪ ਦਬੁਰਜੀ ਵਾਲਾ।